ਫੋਰਸ ਆ ਗਈ ਫੋਰਸ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਪਹੁੰਚ ਗਏ ਅੱਜ ਸਾਈਡ ਤੇ, ਤੇ ਫੋਰਸ ਆ ਗਈ ਆਉਂਦੇ। ਫੋਰਸ ਲੱਗੀ ਆਪਣੇ ਦੁਆਲੇ ਦੁਆਲੇ, ਡਰ ਨਹੀਂ ਹੁਣ ਕੋਈ ਵੀ। ਇੱਕ ਉਹ ਬੈਠਾ ਇੱਧਰ ਬੈਠੇ ਕੰਧ ਤੇ, ਇੱਕ ਆਹ ਖਲੋਤਾ, ਇਹ ਇਹਨਾਂ ਨਾਲ ਹੀ ਆ। ਤੇ ਬਾਕੀ ਆਪਾਂ ਕ੍ਰੇਨ ਦੀ ਸਾਫ ਸਫਾਈ ਕਰਤੀ ਆ ਤੇ ਹੁਣ ਐਡਲਰ ਚੇਂਜ ਕਰਦੇ ਆ, ਦੇਖੋ ਕੀ ਬਣਦਾ। ਕੀ ਜੁੜੇ ਰਹੋ ਤੁਸੀਂ ਅੱਜ ਆਪਣੇ ਨਾਲ ਤੇ ਅੱਜ ਆਪਾਂ ਕੀ ਕੀ ਕਰਦੇ ਹਾਂ ਦਿਖਾਉਣੇ ਤੁਹਾਨੂੰ ਸੋ। ਉਹ ਵੀ ਮਿੱਤਰੋ ਕ੍ਰੇਨ ਦਾ ਜਿਹੜਾ ਐਡਲ ਗੇਅਰ ਆਇਆ ਸੀ ਉਹ ਆਪਾਂ ਕਰਨਾ ਚੇਂਜ। ਅੱਜ ਆਪਾਂ ਮਿਸਤਰੀ ਵੀ ਬਣ ਜਾਣਾ ਕਰਕੇ ਚੇਂਜ। ਤੇ ਉੱਥੇ ਹੀ ਕਰ ਦੇਣਾ ਰੀਆ, ਇਹ ਕਹਿੰਦਾ ਉਹ ਮਿੱਟੀ ਹੈ, ਕਿੱਡਾ ਤਗੜਾ ਢੇਲਾ ਫਸਿਆ ਉਹ ਵਿੱਚ।
ਅਰੇ ਉੱਥੇ ਕਰਦੇ
अभी रुक जा, अभी सो जाएगा, हटो पहले इसको ले जाने दे।
ਇਹਨੂੰ ਲੈ
ਸਾਲਾ ਉਹਦੇ ਵਾਂਗ ਆਪਣੀ ਮਰਜ਼ੀ ਨਾਲ ਲੀਵਰ ਲਾਇਆ ਕਰ।
ਰੇੜ ਦੇ, ਰੇੜ ਕੇ ਲੈ ਜਾ, ਚੱਕਾ ਬਣਾ ਲਾ ਇਹਨੂੰ, ਡੰਡਾ ਫੜ ਲੈ ਇੱਕ।
कर दे कर दे कर दे।
ਕਰ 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 ਰੀਆ। ਉਹ ਨਵਾਂ ਆਇਆ ਉਹ ਪਾਉਣਾ।
ਨਹੀਂ ਲੱਗੀ ਉਹ ਤੇਰਾ ਵੇਖਣੀ ਉਹਨੇ ਦੇਣੀ ਨਹੀਂ। ਬੰਦਿਆ ਮੈਂ ਢੂਆ ਪਾੜ ਕੇ ਫੜਿਆ ਕਰ।
जब तो बोलना करेगा।
ਚੱਲ ਅਰੀਆ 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 ਕਰ ਦੇ बस।
हरिया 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 इधर इधर
वो अंसारी उसको भी रेड़ के इधर ही ले आ, टांग देते ना,
इधर इधर।
एक एक करके उतारना। तो भी मतलब इधर होंदा गार्डर स्टिचिंग, ਸਟਿਚਿੰਗ ਹੁੰਦਾ ਸਟਿਚਿੰਗ। ਆ ਜੈਕ ਲੱਗਦਾ ਤੇ ਤਾਰਾਂ ਪਾ ਕੇ ਵਿੱਚ ਇਹਨੂੰ ਖਿੱਚਦੇ ਆ, ਇੱਕ ਉਧਰ ਲੱਗਦਾ ਇੱਕ ਇੱਧਰ ਲੱਗਦਾ। ਹੋ ਗਿਆ ਇਹ ਵੀ, ਇਹ ਵੀ ਹੋ ਗਿਆ। ਦੋ ਰਹਿ ਗਏ, ਦੋ।
आई लगा पाइप लगा, वो भी हो जाएगा।
अच्छा कब तक हो जाएगा, कितने दिन लगेंगे? लो अभी जितना मतलब स्टिचिंग खत्म होगी ना, ये तार दूर की उस दिन आप गार्डर चुकांगे। ए खा लो खा लो दाल रोटी। ਇੱਧਰ ਬੰਦੇ ਚੈਨ ਟਾਈਟ ਕਰਨ ਦੇ ਸਾਰੇ। ਹੋ ਗਈ ਇੱਕ ਚੈਨ ਟਾਈਟ। ਉਹ ਟ੍ਰੇਨ ਆ ਗਈ, ਟ੍ਰੇਨ ਟ੍ਰੇਨ ਟ੍ਰੇਨ। ਇਹਦੇ ਵਿੱਚ ਇਦਾਂ ਪੈਨ ਲਾ ਕੇ ਉਹਦੇ ਮਗਰ ਜੈਕ ਲੱਗਦਾ ਤੇ ਫਿਰ ਇਹ ਗਾਂਹ ਨੂੰ ਜੈਕ ਟਾਈਟ ਕਰਦੇ ਗਾਂਹ ਨੂੰ ਤੁਰ ਜਾਂਦੀ। ਤੇ ਇਹਦੇ ਚ ਮਤਲਬ ਆਲੋ ਇਹਦੀਆਂ ਸਿੰਮਾਂ ਪਾ ਦਿੰਦੇ।
ਉਧਰ ਹੁਣ ਵੇਖ ਲੈ ਕਿਹੜੀਆਂ ਕਿੰਨੀਆਂ ਕਿਹੜੀਆਂ ਪੈਣੀਆਂ ਨੇ।
ਬਾਬਾ ਇਹ ਸੱਪਾਂ ਵਾਲਾ ਬਾਬਾ।
ਦੋ ਮੂੰਹ ਆ।
ਓਏ ਫੋਰ ਮਾਰੋ ਫੋਰ ਮਾਰੋ ਜਾ।
ਆਹ ਫੋਰਮੈਨ ਨੇ ਸੀਸਾ ਚਾੜ ਲੈ।
ਗੰਦੇ ਕੀ ਹੈਗੇ।
ਲੋ ਵੀ ਮਿੱਤਰੋ, ਅੱਜ ਫੇਰ ਆਪਾਂ ਚਾਹ ਪੀਣ ਆ ਗਏ ਆ ਦੁਕਾਨ ਤੇ ਤੇ ਸਮੋਸੇ ਖਾਣ ਦਾ ਫੋਰਮੈਨ।
ਅਜੇ ਇੱਕ ਪਲੇਟ ਆਉਣ ਲੱਗੀ ਹੈ, ਅਜੇ ਇੱਕ ਪਲੇਟ ਹੋਰ ਆਉਣੀ।
ਹੈਂ, ਅੱਗੇ ਪੋਹਾ ਖਾ ਕੇ ਨਹੀਂ ਰੱਜ?
ਪੋਹਾ ਖਾ ਲਿਆ, ਚਾਹ ਪੀ ਲਈ ਤੇ ਹੁਣ ਸਮੋਸੇ।
ਹਾਂ
ਸਮੋਸੇ ਨਾਸ਼ਤਾ ਲੱਗੇ ਆ, ਸਮੋਸਿਆਂ ਨਾਸ਼ਤਾ ਲੱਗਾ ਹੁਣੇ।
ਹੈਂ
ਹਾਂ, ਸਮੋਸੇ ਜਾਣਗੇ ਅੰਦਰ, ਸਮੋਸੇ ਅੰਦਰ ਤੇ ਯਾਰ ਜਲੰਧਰ।
ਹਾਂ ਮਾਊ ਮਾਊ
ਓ ਵਾਓ।
ਕਿੱਥੇ ਡਾਲ ਕੇ ਲਿਆ ਜਾ, ਇੱਥੇ ਡਾਲ ਕੇ ਲਿਆ।
ਆਪਣੀਆਂ ਲੱਗੀਆਂ ਉਹ ਕਰੇਨਾਂ ਦੇ। ਉੱਥੋਂ ਆਪਾਂ ਚੱਲੇ ਆ ਆਪਣੇ ਬੰਦੇ ਇੱਥੋਂ ਕਿੰਨੇ ਕਿਲੋਮੀਟਰ ਆ? ਬੱਤੀ ਕਿਲੋਮੀਟਰ,
ਨਹੀਂ, ਪੈਂਤੀ।
ਪੈਂਤੀ ਕਿਲੋਮੀਟਰ ਦੂਰ ਆਪਣੇ ਕੰਮ ਚੱਲਣ ਦਿਆ। ਉੱਥੇ ਆਪਣੇ ਬੰਦੇ ਕੰਮ ਕਰਨ ਦੇ ਤੇ ਆਪਾਂ ਚੱਲੇ ਆ ਉਹਨਾਂ ਕੋਲ। ਆਪਣੇ ਅੱਜ ਕੰਮ ਥੋੜਾ ਹੀ ਕਰਕੇ ਆਪਾਂ ਸਾਰਾ ਸੰਭਾਲ ਕੇ ਤੇ ਹੁਣ ਆਪਾਂ ਉੱਥੇ ਚੱਲੇ ਆ।
ਐ ਉਹ ਸਾਡਾ ਫੋਰਮੈਨ ਪਹਿਲੀ ਵਾਰ ਆਇਆ ਤਾਂ ਫਾਈਨਲ ਕਰਕੇ ਚੱਲਾ ਸਾਈਡ।
ਹਾਂ, ਫੋਰਮੈਨ ਨੂੰ ਘਰੋਂ ਕਿੰਨੇ ਅੱਠ ਮਹੀਨੇ ਹੋ ਗਏ ਮੇਰੇ ਹਿਸਾਬ ਨਾਲ।
ਕੰਮ ਗਿਆਰਾਂ ਬਾਰ੍ਹਵਾਂ ਲੱਗ ਗਿਆ।
ਹਾਂ ਹਾਂ ਤੇ ਹੁਣ ਆਹ ਲਾਲ ਕਰੇਨ ਲੱਗੀ ਆ, ਇਹ ਖੁੱਲ ਕੇ ਨਹੀਂ ਜਾਂਦੀ ਅਜੇ, ਇਹਨੂੰ ਕਿਤੇ ਕੰਮ ਨਹੀਂ ਮਿਲਿਆ। ਇਹ ਲੱਗਦਾ ਕਬਾੜ ਚ ਵਢਾਉਣੀ ਪੈਣੀ।
ਘੱਟੋ ਘੱਟ ਹੀ ਭਰੀ।
ਘੱਟੋ ਘੱਟੀ ਭਰੀ ਆ, ਸਾਫ਼ ਵੀ ਨਹੀਂ ਕਰਦਾ ਉਹ, ਇੱਥੇ ਆਣ ਕੇ ਬੈਠਾ ਰਹਿੰਦਾ। ਤੇ ਆਹ ਰੋਡ ਆ, ਇਹ ਰੋਡ ਦੇ ਨਾਲ ਨਾਲ ਹੀ ਆਪਾਂ ਜਾਣਾ।
ਆ ਯਾਰ ਫੋਨ ਹਾਰਨ ਵੀ ਠੀਕ ਕਰਾਈਏ ਯਾਰ ਇਹਦਾ,
ਹਾਰਨ ਠੀਕ ਕਰਾਈਏ ਇਹਦਾ।
ਦਸਵਾਂ ਵੀ ਦਸਵਾਂ ਹੀ ਖਤਮ ਹੋਣਾ ਸਾਰਾ, ਗਿਆਰ੍ਹਵਾਂ ਲੱਗ ਜਾਣਾ।
ਹਾਂ, ਉਹ ਖੜਾ ਆਪਣਾ ਐਕਸਲ ਤੇ ਪਹੁੰਚ ਗਏ ਆਪਾਂ ਸਾਈਡ ਤੇ।
ਇਹਦਾ ਹਾਰਨ ਠੀਕ ਕਰਾਈਏ ਯਾਰ।
ਨਾਲ ਸਾਡੇ ਸਾਡਾ ਫੋਰਮੈਨ ਫੋਰਮੈਨ ਹੁਣ ਆਪਸ਼ਨ ਲਊ, ਕੀ ਆਪਸ਼ਨ ਲੈਂਦਾ ਉੱਥੇ। ਗਾਡਰ ਗਾਡਰ ਫੜ ਕੇ ਖੜੀਆਂ ਨੇ ਕਰੇਨਾਂ ਉਹ ਸਾਹਮਣੇ ਤੇ ਤਰਸੇ ਮੂੰਹ ਤਰਸੇ ਫੋਰਮੈਨ ਉਹ ਸੁਪਰਵਾਈਜ਼ਰ
ਟੀ ਐਫ ਸੀ ਵੇਖ ਦਾ ਲਿਸਟਾਂ ਦੀ ਉੱਤੇ ਇਹਨੇ ਮੂੰਹ ਬੰਨਿਆ ਨਾ ਸੁਪਰਵਾਈਜ਼ਰ। ਹੂੰ
ਦੋ ਹੀ ਰੱਖੇ ਜਿਹੜਾ
ਸੁਪਰਵਾਈਜ਼ਰ ਸਾਹਿਬ ਨਮਸਕਾਰ
ਇੱਥੋਂ ਚੱਕ ਲੈਣਾ, ਚੱਕ ਲੈਣੇ ਲੱਗ ਰਹੀ ਮੈਂ ਕਿਹਾ ਇੱਥੋਂ ਚੱਕ ਲੈਣੇ, ਸੌਖੇ ਆਉਂਗੇ ਇਹ ਨਾਲ।
ਨਮਸਕਾਰ। ਇਧਰ ਇੱਕ ਹੀ ਰਹਿ ਗਿਆ ਆ ਤੇ ਪੰਜ ਤੇ ਛੇ ਰਹਿ ਗਏ।
ਹਾਂ।
ਇਹ ਉਹ ਹੋ ਜਾਣਾ, ਇੱਕ ਹੋ ਜਾਣਾ ਅੱਜ। ਓਏ ਹੋਏ ਹੋਏ ਹੋਏ, ਤੂੰ ਤੇ ਮੈਨੂੰ ਐਕਸੀਲੇਟਰ ਦੇ ਕੇ ਕਰੇਨ ਖਿਲਾਰੀ। ਗਾਡਰ ਇੱਥੇ ਵੀ ਚੰਗੇ ਭਾਰੇ ਹੀ ਆ ਲੱਗਦੇ। ਕੀ ਕਰਨ ਦਾ ਕੰਮ ਕਰੋ ਹੈਂ, ਤੁਹਾਨੂੰ ਕੰਮ ਕਾਰ ਨਹੀਂ ਹੈਗਾ ਕੋਈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੈਲੋ ਗਾਇਸ।
ਬਾਬਾ ਜੀ ਕਿੱਦਾਂ? ਲਓ ਵੀ ਮਿੱਤਰੋ, ਇਧਰ ਜ਼ੂਮ ਲੈਣ, ਇਧਰ ਟੀ ਐਫ ਸੀ। ਅਖਲ पहुंच गए, देख लिया। मैं तेरे को बोला था ना जाएंगे,
बोला जाएगा रे, मैं बस से आ गया करके।
तू जल्दी आ गया, तू जल्दी आ गया, तेरे को बोला था जाएंगे।
अभी तो मैं आया।
हाँ। इधर भी वही हिसाब गार्डर मित्रों।
ਹਾਂ, ਕਿੱਦਾਂ ਕਿੱਦਾਂ ਫਿਰ ਮਜ਼ੇ 'ਚ ਚੱਲਣ ਦਿਆ? ਕਾਲਾ ਹੋ ਗਿਆ ਯਾਰ ਤੂੰ, ਤੂੰ ਤੇ ਕਾਲਾ ਹੋ ਗਿਆ ਯਾਰ ਪੂਰਾ, ਤੂੰ ਕਾਲਾ ਹੋ ਗਿਆ ਪੂਰਾ ਕਾਲਾ, ਫੋਨ ਮੈਂ ਵੀ ਕਾਲਾ ਲੱਗ ਰਹਾ। ਲੋ ਜੀ, ਮੁੰਡਿਆਂ ਨੇ ਜਿਮ ਦਾ ਸਮਾਨ ਬਣਾ ਕੇ ਰੱਖਿਆ, ਡੰਬਲ ਉਧਰ ਸਾਹਮਣੇ ਕਰੇਨਾਂ ਗਾਡਰ ਕਰਨ ਦੀਆਂ। ਇੱਥੇ ਉਹ ਸਵਾਜ ਹੀ ਬੜੀ ਉੱਡਦੀ, ਬੁਰੇ ਹਾਲ ਆ। ਚੱਲੀਏ ਆਪਾਂ ਹੋਰ ਆਪਣੀ। ਉਹ ਵੀ ਮਿੱਤਰੋ, ਆਪਾਂ ਨੂੰ ਰੂਮ 'ਚ ਮੈਗੀ ਬਣਾ ਕੇ ਖਵਾਉਣ ਵਾਲਾ ਇਹ ਸ਼ਖਸ ਸਾਹਮਣੇ ਬੈਠਾ, ਇਹਨੇ ਮੈਗੀ ਬਣਾ ਕੇ ਖਵਾਈ।
ਜੋਜ।
ਬਹੁਤ ਦੇਖਦੇ ਆ ਕਿੰਨਿਆਂ ਚੋਂ ਕਿੰਨੇ ਨੰਬਰ ਦਿੰਦੇ ਇਹਨੂੰ, ਟੇਸਟ ਦੇਖਦੇ ਕਿੱਦਾਂ ਦਾ।
ਨੰਬਰ ਅੱਠ ਸੱਤ ਹੋਣੇ ਆ, ਲੂਣ ਮੈਂ ਬਹੁਤ ਤੇਜ਼ ਰੱਖਿਆ ਉਹਦਾ, ਵੇਖ ਲਓ ਹਿਸਾਬ ਨਾਲ।
ਹੂੰ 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 ਆਖਿਆ ਲੂਣ ਬਹੁਤ ਤੇਜ਼। ਆਪਾਂ ਨੰਬਰ ਕੋਈ ਨਹੀਂ ਦੇਣਾ ਇਹਨੂੰ। ਸ਼ੋਰੂਮ ਤੇ ਆਏ ਕੱਪੜੇ ਲੈਣ, ਬੰਦਾ ਸਾਡੀਆਂ ਸ਼ਰਟਾਂ ਲੈਣ ਦਿਆ। ਦੇਖ ਆਹ ਕਲਰ ਵਧੀਆ ਆਉਣਾ ਈ।
ਉਹ ਜਾ ਭਰਾ।
ਲੈ ਜਾ ਗਈ।
ਕਲਰ ਦੂਸਰਾ ਦੇ ਯਾਰ ਕੋਈ। ਇਹ ਵੀ ਸੇਮ ਹੀ ਹੈ ਨਾ ਸਾਈਜ਼?
ਜਿਹੜੇ ਮਰਜ਼ੀ ਪਸੰਦ ਕਰ। ਆ ਬਲੈਕ ਲੈ ਲਾ, ਲਾ ਕੇ ਟਰਾਈ ਕਰਕੇ ਦੇ। ਟਰਾਈ ਰੂਮ ਕਿੱਧਰ ਹੈ?
ਢਿੱਡ ਨਹੀਂ ਹੋਣਾ ਤੇਰਾ ਢਿੱਡ।
ਇਹ ਕੌਣ ਸੀ ਹੈ? ਡਬਲ ਐਕਸਲ ਐਲ ਐਕਸਲ ਐਲ
ਹਾਂ ਡਬਲ ਐਕਸਲ।
ਇਹ 'ਚ ਤੇ ਤੇਰਾ ਸਹੀ ਹੈ।
ਹਾਂ ਸਹੀ ਹੈ। ਚੱਲ ਠੀਕ ਹੈ ਯਾਰ।
तू लड़की है क्या? नहीं, लड़की है क्या? तू इतना वीडियो से संग लड़की है, ठीक।
हाँ, लड़की।
क्या बना आज? मटर पनीर।
मटर पनीर हम बना रहे तो मटर पनीर है आज।
वो दे रोटी बना रहा कितनी।
आज, आज पंद्रह दिन हो गया ना।
ठीक है, लड़की है ना, ਦੋ ਗੁੱਤਾਂ ਕੀਤੀਆਂ। ਚੱਲ ਫੜ ਚਾਵਲ ਚੋਲ ਲਾ।